ਹੈਲੋ ਅਮਰੀਕ ਜੀ, ਇਹ ਬੰਦਿਆਂ ਦੀ, ਕਿਉਂਕਿ ਐਕਚੁਅਲੀ ਕੀ ਆ ਕਿ ਮੈਂ ਸਮਝ ਸਕਦਾ ਸਰਕਾਰ ਦਾ ਪ੍ਰੈਸ਼ਰ ਹੈ ਇਸ ਗੱਲ ਦਾ, ਬਟ ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਆਪਾਂ
ਪੰਜਾਬ ਦੀ, ਖਾਸ ਕਰਕੇ ਬਠਿੰਡਾ ਦੇ ਵਿੱਚ ਆ ਭਾਈ ਬਖਤੌਰ ਹੋਇਆ, ਫਿਰ ਉਸ ਤੋਂ ਬਾਅਦ ਇੱਕ ਪੁਲਿਸ ਕਸਟਡੀ ਦੇ ਵਿੱਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਹੁਣ।
ਨਹੀਂ। ਦੇਖੋ, ਮੇਰਾ ਖਿਆਲ ਹੈ ਕਿ ਜਿਹੜਾ ਲਾਅ ਐਂਡ ਆਰਡਰ ਹੈ ਪੰਜਾਬ ਦੇ ਵਿੱਚ ਸਭ ਤੋਂ ਮਾੜੀ ਸਿਚੁਏਸ਼ਨ ਦੇ ਵਿੱਚ ਹੈਗਾ। ਔਰ ਮੈਂ ਅੱਜ ਇਸ ਹਸਪੀਟਲ ਦੇ ਵਿੱਚ ਜਿਹੜਾ ਰਿਟਾਇਰਡ ਸੂਬੇਦਾਰ ਰਣਬੀਰ ਸਿੰਘ ਆ, ਜਿਹਨੇ ਭਾਈ ਬਖਤੌਰਾ ਪਿੰਡ ਦੇ ਵਿੱਚ ਪਹਿਲਾਂ ਇੱਕ ਜਿਹੜੀ ਨਸ਼ਾ ਵਿਰੋਧੀ ਕਮੇਟੀ ਬਣਾਈ ਸੀ ਉਹਦਾ ਮੈਂਬਰ ਸੀ, ਲੇਕਿਨ ਇਹਨਾਂ ਡਰੱਗ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਆ ਕਿ ਇਸ ਫੌਜੀ ਭਰਾ ਦੀਆਂ ਦੋਨੇ ਲੱਤਾਂ ਜਿਹੜੀਆਂ ਤੋੜ ਦਿੱਤੀਆਂ। ਔਰ ਜਿਹੜਾ ਇਹ ਸਰਕਾਰ ਕਲੇਮ ਕਰਦੀ ਆ ਕਿ ਅਸੀਂ ਤਾਂ ਜਿਹੜਾ ਪਿੰਡਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਨਸ਼ਾ ਮੁਕਾ ਦੇਣਾ, ਔਰ ਉਹਦੇ ਤੋਂ ਬਾਅਦ ਉਸ ਐਸਐਚਓ ਦਾ ਬਿਹੇਵੀਅਰ, ਮੈਂ ਐਸਐਚਓ ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ ਜਿਸ ਲੈਵਲ ਤੱਕ ਉਹਨੇ ਕਦੀ ਸੋਚਿਆ ਨਹੀਂ ਹੋਊਗਾ। ਤੁਸੀਂ ਜਿਹੜੀ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਊਗੀ ਤਾਂ ਫਿਰ ਅਲਟੀਮੇਟਲੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਕਿੱਦਾਂ ਦਾ ਖਿਲਵਾੜ ਜਿਹੜਾ ਹੋਊਗਾ। ਔਰ ਜੋ ਅੱਜ ਮੈਂ ਇੱਥੇ ਦੇਖਿਆ ਹਸਪੀਟਲ ਦੇ ਵਿੱਚ, ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਆ ਕਿ ਹਾਂ ਵੀ ਕੋਈ ਪਿੰਡ ਦੇ ਲੋਕ ਜਿਹੜੇ ਆ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ ਇਹ ਨਸ਼ਾ ਤਸਕਰਾਂ ਦੇ। ਔਰ ਲੇਕਿਨ ਸਾਡੇ ਭਗਵੰਤ ਸਿੰਘ ਮਾਨ ਜੀ, ਮੈਂ ਤੁਹਾਨੂੰ ਇੱਕ, ਕਿਉਂਕਿ ਤੁਸੀਂ ਮਾਲਵੇ ਮਾਲਵੇ ਤੋਂ ਆਉਂਦੇ ਹੋ, ਪਰ ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ, ਜਿਹੜਾ ਪੰਜਾਬ ਹੱਸਦਾ ਵਸਦਾ ਪੰਜਾਬ ਆ, ਤੁਸੀਂ ਆਣ ਕੇ ਪਿੰਡਾਂ 'ਚ ਦੇਖੋ ਤਾਂ ਸਹੀ। ਔਰ ਉਹਦੇ ਤੋਂ ਇਲਾਵਾ ਤੁਸੀਂ ਪੁਲਿਸ ਦਾ ਹਾਲ ਦੇਖੋ, ਕਿਉਂਕਿ ਮੈਂ ਹੁਣ ਐਸਐਸਪੀ ਅਵਨੀਤ ਕੌਂਡਲ ਹੈਗੇ ਆ, ਕੰਪੀਟੈਂਟ ਆਫੀਸਰ ਆ, but at the same time ਮੈਂ ਉਹਨਾਂ ਨੂੰ ਵੀ ਕਹੂੰਗਾ ਔਰ ਡੀਜੀਪੀ ਨੂੰ ਕਹੂੰਗਾ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੈ ਕੇ, ਤਾਂ ਕਿ ਲੋਕਾਂ ਦੇ ਵਿੱਚ ਇਹ ਡਰ ਦਾ ਜਿਹੜਾ ਮਾਹੌਲ ਆ ਉਹ ਕਿਤੇ ਨਾ ਕਿਤੇ ਹਟੇ ਔਰ ਲੋਕ ਜਿਹੜਾ ਆ ਸੁੱਖ ਦੀ ਨੀਂਦ ਜਿਹੜੀ ਸੌ ਸਕਣ। ਕਿਉਂਕਿ ਜੇ ਇਹਨਾਂ ਨੇ ਮੈਨੂੰ ਲੱਗਦਾ ਵੀਹ ਸਾਲ ਪੱਚੀ ਸਾਲ ਨੌਕਰੀ ਕੀਤੀ ਹੋਣੀ ਫੌਜ ਦੇ ਵਿੱਚ, ਉੱਥੇ ਵੀ ਦੇਸ਼ ਦੀ ਸੇਵਾ ਕੀਤੀ। ਜੇ ਸਾਡੇ ਫੌਜੀ ਰਿਟਾਇਰ ਹੋ ਕੇ ਜੇ ਸਮਾਜ ਦੇ ਵਿੱਚ ਚੰਗਾ ਯੋਗਦਾਨ ਪਾਉਂਦੇ ਆ, ਇਹਦਾ ਮਤਲਬ ਇਹ ਹੋਇਆ ਵੀ ਇਹ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਕਿ ਇਹ ਫੌਜੀਆਂ ਤੱਕ ਨੂੰ ਮਾਫ ਨਹੀਂ ਜਿਹੜੇ ਕਰਦੇ। ਸੋ ਆਪਾਂ ਕਿੱਥੇ ਖੜੇ ਆ, ਆਪਾਂ ਕੀ ਕਲੇਮ ਕਰਦੇ ਆ? ਔਰ ਇਹ ਭਗਵੰਤ ਮਾਨ ਜੀ, ਤੁਸੀਂ ਇਸ ਗੱਲ ਲਈ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ ਹੈ। ਸਮਾਜ ਦੇ ਵਿੱਚ ਜਿਹੋ ਜਿਹਾ ਤੁਸੀਂ ਲਾਅ ਐਂਡ ਆਰਡਰ the situation, ਸਮਾਜ ਦੇ ਵਿੱਚ ਫਿਰੌਤੀਆਂ ਦੀਆਂ ਜਿਹੜੀਆਂ ਸਾਰਾ ਕੁਝ ਕਾਲਾਂ ਆ ਰਹੀਆਂ। ਇੰਨਾ ਗੁੰਡਾਇਜ਼ਮ ਕਦੀ ਪੰਜਾਬ ਦੇ ਵਿੱਚ ਹੋਇਆ ਨਹੀਂ ਸੀ। ਪੰਜਾਬ ਤਾਂ ਮੈਨੂੰ ਲੱਗਦਾ ਪਹਿਲਾਂ ਹੀ ਬਹੁਤ ਮਾਰ ਝੱਲ ਚੁੱਕਿਆ, ਪਰ ਹੁਣ ਜਿਹੜੀ ਮਾਰ ਸਮਾਜ ਦੇ ਵਿੱਚ ਸਹਿਮ ਦੀ ਮਾਰ ਹੈ, ਉਹ ਸਭ ਤੋਂ ਮਾੜੀ ਆ। ਔਰ ਤੁਸੀਂ ਇਹਨੂੰ ਤਕੜੇ ਹੋ ਕੇ ਨੱਥ ਪਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਲੋਕੀ ਹਾਲ ਹਸ਼ਰ ਜਿਹੜਾ ਮਾੜਾ ਕਰਨਗੇ।
ਅੱਛਾ, ਹੁਣ ਦਿਨ ਦਿਹਾੜੇ ਕੋਈ ਔਰਤ ਨਹੀਂ ਜਾ ਜਾ ਸਕਦੀ ਕਿਸੇ ਪਾਸੇ, ਕੋਈ ਲੜਕੀ ਨਹੀਂ ਜਾ ਸਕਦੀ ਕੋਈ। ਤੇ ਦਿਨ ਦਿਹਾੜੇ ਸਰ ਇੰਨੇ ਨ- ਨਸ਼ੇੜੀ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਸਰ ਝੂਲਦੇ ਤੁਰੇ ਜਾਂਦੇ ਹੁੰਦੇ ਹੈਗੇ। ਸਭ ਤੋਂ ਵੱਧ ਚੋਰੀ ਸਾਡੇ ਪਿੰਡ ਹੁੰਦੀ ਹੈ ਸਰ ਜੀ। ਕੋਈ ਸੁਣਵਾਈ ਨਹੀਂ ਪਿੰਡ ਦੀ, ਇਸ ਕਰਕੇ ਲਿਖ ਕੇ ਲਾਇਆ ਸੀਗਾ ਸਾਡਾ ਪਿੰਡ ਵਿਕਾਊ ਹੈ।
ਤੁਰੇ ਜਾਂਦੇ।
ਮੇਰੀ ਵੀ ਹੋਈ ਇਹਨਾਂ ਨਾਲ।
ਹਾਂ, ਕੱਲ ਸਕੂਲ।
ਸਤਿ ਸ਼੍ਰੀ ਅਕਾਲ ਬਾਈ।
ਲੋ ਕੋਈ ਪੁਰਾਣਾ।
ਅੱਛਾ, ਆਈ ਗਏ, ਆਈ ਗਏ।
ਦਸ ਮਿੰਟ ਕੀ ਹੈ ਕਹਾੜ ਦੇ ਨਾਲ ਗਾਣਾ ਇਹਨਾਂ ਦਾ। ਇਹ ਬੈਠ ਕੇ ਮੇਰੇ ਕੋਲ ਆਏ ਤੇ ਇਹ ਬੰਦੇ ਇਕੱਲੇ ਬੰਦੇ ਨੂੰ ਪਤਾ ਨਹੀਂ ਹੈਗਾ ਵੀ ਲੱਤਾਂ ਲੁੱਤਾਂ ਤੋੜ ਦਿੰਦੇ, ਪਹਿਲਾਂ ਵੀ ਤੋੜ ਇਹਨਾਂ ਦੇ। ਹੈ ਕਿੰਨੇ ਕੁ ਇਹ ਸਭ ਤਿੰਨ ਜਾਣੇ ਸੀਗੇ, ਇੱਕ ਬਾਹਰੋਂ ਦੋ ਪਿੰਡ ਦੇ ਸੀ।
ਤਾਂ ਕਰਕੇ ਪੁਲਿਸ ਨੇ
ਪੁਲਿਸ ਸਾਹਿਬ ਮਿਲ ਗਈ ਇਹਨਾਂ ਦੇ ਨਾਲ। ਉਹਦੇ ਪਿਓ ਕਹਿੰਦਾ ਵੀ ਅਸੀਂ ਹਰ ਹਫ਼ਤੇ ਕਹਿੰਦਾ ਵੀਹ ਹਜ਼ਾਰ ਰੁਪਏ ਦਿੰਦੇ ਹਾਂ ਪੁਲਿਸ ਨੂੰ, ਕਹਿੰਦਾ ਸਾਡਾ ਹੀ ਕਰ ਲਓ, ਕਹਿੰਦਾ ਪਿੰਡ ਦੀ ਸੱਥ ਦੇ ਵਿੱਚ ਇਹ ਗੱਲ ਆਖੀ ਉਹਨੇ। ਇਹ ਬੰਦੇ ਸਰ ਅਸੀਂ ਪਹਿਲਾਂ ਵੀ ਇਨਵੈਸਟੀਗੇਸ਼ਨ ਰੱਖੀ ਸੀਗੀ, ਉਹਦੇ ਵਿੱਚ ਇਹਨਾਂ ਦਾ ਪੁਲਿਸ ਮੁਲਾਜ਼ਮ ਜਿਹੜਾ ਸੀ I D ਵਾਲਾ ਹੁੰਦਾ ਹੈਗਾ, ਉਹ ਵਿੱਚ ਆ ਰਿਹਾ ਸੀਗਾ, ਉਹ ਸਟੇਟਮੈਂਟਾਂ ਕਢਾਈ ਗਿਆ ਉਹਦੀਆਂ ਚਾਰ ਪੰਜ ਦਿਨ। ਫਿਰ ਅਸੀਂ ਵੀ ਸਰ ਕਿੱਸਾ ਛੱਡਤਾ ਵੀ ਚਲੋ ਇਹਦੇ ਨਾਲ ਪੈਸੇ ਕਮਾਉਂਦਾ ਰਿਹਾ ਤੂੰ ਉਹ। ਤੇ ਦੋ ਹਜ਼ਾਰ ਤੇਈ ਸਰ ਮੈਂ ਪੈਨਸ਼ਨ ਆਇਆ ਸੀਗਾ,
ਅੱਛਾ, ਕਿੰਨੇ ਚਿਰ ਦੀ?
ਚੌਵੀ ਸਾਲ ਜੋਬ ਕਰਕੇ ਆਇਆ।
ਚੌਵੀ ਸਾਲ।
ਹਾਂਜੀ ਸਰ। ਤੇ ਉਦੋਂ ਸਰ ਦੌਰ ਪੂਰਾ ਸੀਗਾ ਪਿੰਡ 'ਚ ਨਸ਼ੇ ਦਾ, ਅਸੀਂ ਚਾਲੀ ਕੁ ਬੰਦਿਆਂ ਦੀ ਕਮੇਟੀ ਬਣਾਈ ਪਿੰਡ 'ਚ। ਤੇ ਅਸੀਂ ਸਰ ਦਸ ਪੰਦਰਾਂ ਦਿਨਾਂ 'ਚ ਬਿਲਕੁਲ ਬੰਦ ਕਰਤਾ ਬਿਲਕੁਲ। ਤੇ ਇਹਨਾਂ ਨੇ ਮੇਰੇ ਪਿੱਛੇ ਗੱਡੀ ਲਾ ਲਈ ਜਮਾਂ ਪਿੰਡ ਦੇ ਵਿਚਾਲੇ ਆ ਕੇ ਗੁਰਦੁਆਰਾ ਸਾਹਿਬ ਕੋਲੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ। ਮੈਂ ਅੱਗੇ ਡਿੱਗ ਪਿਆ ਸਾਹਿਬ, ਮੁੰਡਾ ਪਿੱਛੇ ਡਿੱਗ ਪਿਆ। ਹੈਂ? ਹਾਂਜੀ ਸਰ। ਹਾਂਜੀ। ਤੇ ਜਦੋਂ ਮੈਂ ਪਿੱਛੇ ਦੇਖਿਆ ਸਰ ਵੀ ਵੀ ਐਕਸੀਡੈਂਟ ਹੋ ਗਿਆ, ਇਹ ਇੱਕਦਮ ਰਾਡ ਰੂਡ ਲੈ ਕੇ ਕਹਾੜੇ ਕਹੂੜੇ ਲੈ ਕੇ ਨਿਕਲ ਗਿਆ। ਮੈਂ ਸਿੱਧੇ ਭੱਜ ਲਿਆ ਤੇ ਮੇਰੇ ਬਾਹਰ ਕੇ ਜਾ ਕੇ ਨਾ ਮੈਨੂੰ ਮੰਜੀ ਤੋਂ ਵੱਢਿਆ ਜੀ, ਮੰਜੀ ਤੋਂ ਉਤਰ ਕੇ। ਬਸ ਸਰ।
ਪੁਲਿਸ ਨੇ ਕੋਈ
ਦੇ ਵਿੱਚ।
ਇਕੱਠੇ ਕਰ ਦਈਏ ਆਪਾਂ? ਹਾਂ, ਇਕੱਠੇ ਕਰ ਲੈਂਦੇ ਹਾਂ ਭਾਈ।
ਸਰ ਜੀ, ਮੇਰਾ ਨਾਮ ਰਣਵੀਰ ਸਿੰਘ ਹੈ, ਇੱਕ ਸਰਵਿਸਮੈਨ ਆ।
ਹੂੰ
ਮੈਂ ਦੋ ਹਜ਼ਾਰ ਤੇਈ ਦੇ ਵਿੱਚ ਇਕੱਤੀ ਜੁਲਾਈ ਨੂੰ ਪੈਨਸ਼ਨ ਆਇਆ ਸੀਗਾ। ਉਦੋਂ ਸਾਡੇ ਪਿੰਡ ਜਿਹੜਾ ਚਿੱਟਾ ਹੈਗਾ ਜ਼ੋਰਾਂ 'ਤੇ ਸੀਗਾ ਅਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸ਼ੇ ਦੇ ਵਿਰੁੱਧ, ਅਤੇ ਚਾਲੀ ਕੁ ਬੰਦਿਆਂ ਦੀ ਅਸੀਂ ਕਮੇਟੀ ਬਣਾਈ ਸਾਹਿਬ।
ਹੂੰ
ਅਸੀਂ ਇਹ ਪੰਦਰਾਂ ਕੁ ਦਿਨਾਂ ਦੇ ਵਿੱਚ ਪਿੰਡ 'ਚੋਂ ਖਤਮ ਕਰਤਾ ਚਿੱਟਾ। ਉਦੋਂ ਜਿਨ੍ਹਾਂ ਨੇ ਮੇਰੀਆਂ ਲੱਤਾਂ ਤੋੜੀਆਂ, ਉਦੋਂ ਜਦੋਂ ਕਮੇਟੀ ਬਣੀ ਸਰ, ਉਹਨਾਂ ਦੇ ਉੱਤੇ ਪਰਚਾ ਹੋਇਆ, ਡਰੱਗ ਮਨੀ ਫੜੀ ਗਈ। ਕਿਉਂ ਇਹ ਜਿਹੜੇ ਬੰਦੇ ਆ ਸਰ, ਕੁਲਦੀਪ ਸਿੰਘ ਕਾਲਾ ਉਰਫ ਰੇਸ਼ਮ ਸਿੰਘ, ਪਿਤਾ ਦਾ ਨਾਂ ਰੇਸ਼ਮ ਸਿੰਘ, ਇਹ ਚਿੱਟਾ ਖਾਂਦਾ ਵੀ ਹੈ, ਵੇਚਦਾ ਵੀ ਹੈ। ਇਹਦਾ ਪੁਲਿਸ ਦੇ ਨਾਲ ਸੰਪਰਕ ਹੈਗਾ, ਪੁਲਿਸ ਹੀ ਵਿਕਾਉਂਦੀ ਹੈ ਤੋਂ ਇਹਨੂੰ ਕੋਈ ਪੁਲਿਸ ਵਾਲਾ ਨਹੀਂ ਫੜਦਾ। ਇਹ ਬੰਦੇ ਦਾ ਕੰਮ ਕੀ ਹੈ? ਇਹ ਬੰਦੇ ਨੇ ਪਿੰਡ ਦੇ ਵੀਹ ਪੱਚੀ ਨੌਜਵਾਨ ਗਲ ਛੱਡੇ ਅੱਗੇ, ਉਹਨਾਂ ਤੋਂ ਸਪਲਾਈ ਕਰਾਉਂਦਾ ਹੈਗਾ। ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜਾਂਦੇ ਹੈਗੇ। ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰ ਵੀ ਚੁੱਕੇ ਹੈ। ਅਤੇ ਉਸ ਤੋਂ ਬਾਅਦ ਸਰ ਜਦੋਂ ਪਰਚਾ ਪੈ ਗਿਆ, ਰੰਜਿਸ਼ ਰੱਖਣ ਲੱਗ ਗਏ ਮੇਰੇ ਨਾਲ। ਅਤੇ ਉਸ ਤੋਂ ਬਾਅਦ ਇਹਨੇ ਗੁਰਦੁਆਰਾ ਸਾਹਿਬ ਸਹੁੰ ਖਾਧੀ ਵੀ ਮੇਰੀ, ਕਹਿੰਦਾ ਨਾ ਮੈਂ ਕਿਸੇ 'ਤੇ ਵਾਰ ਕਰੂੰਗਾ ਅਤੇ ਨਾ ਤੁਸੀਂ ਕਰਿਓ। ਕਮੇਟੀ ਸਰ ਇੱਥੇ ਕੋਈ ਘੁੰਮਣ ਕਾਂਡ ਹੋਇਆ ਸੀਗਾ, ਕਮੇਟੀ ਟੁੱਟ ਗਈ ਘੁੰਮਣ ਦੀ ਕਮੇਟੀ ਤੋਂ ਬੰਦਾ ਮਰ ਗਿਆ ਸੀਗਾ। ਅਤੇ ਉਹ ਜਦੋਂ ਕਮੇਟੀ ਟੁੱਟੀ ਸਰ, ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ 'ਚ ਲੱਗ ਗਿਆ, ਮੈਂ ਜੋਬ ਕਰਨ ਲੱਗ ਗਿਆ।
ਸਵਾਲ ਪੁੱਛ ਲੈ ਵੀ ਸ਼ਾਰਟ ਕਰ ਸ਼ਾਰਟ ਕਰ ਲੈ।
ਜੋਬ ਤੋਂ ਬਾਅਦ ਸਰ ਮੈਂ ਆਪਦੇ ਖੇਤ, ਖੇਤੋਂ ਘਰੇ, ਅਤੇ ਇਕੱਤੀ ਤਰੀਕ ਨੂੰ ਸਰ ਮੈਂ
ਵੀ ਇਹਨਾਂ ਨੂੰ ਕਹਿ ਵੀ ਸਵਾਲ ਪੁੱਛ ਲਾ, ਸ਼ਾਰਟ ਚ ਕਰਨਾ ਨਹੀਂ ਲੰਮਾ ਨਹੀਂ।
ਖੇਤੋਂ ਆ ਰਿਹਾ ਸੀਗਾ। ਖੇਤ ਮੈਂ ਕੋਈ ਜਾਲ ਪਾਇਆ ਸੀਗਾ ਤੋਰੀਆਂ ਦਾ ਅਤੇ ਨਾਲ ਮੇਰੇ ਦਿਹਾੜੀਆ ਸੀਗਾ ਸਰ। ਇਹਨਾਂ ਬੰਦਿਆਂ ਨੇ ਪਹਿਲਾਂ ਮੇਰੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ।
ਕੀ ਘਟਨਾ ਹੋਈ ਇਹਨਾਂ ਨਾਲ?
ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ ਚਾਲੀ ਕੁ ਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਤੋਂ ਮੈਂ ਭੱਜਿਆ ਅਤੇ ਮੇਰੇ ਲੱਤਾਂ ਤੋੜਤੀਆਂ ਸਰ ਕੁਹਾੜੀਆਂ ਦੇ ਨਾਲ, ਅਤੇ ਰਾਡ ਸੀਗੇ ਸਰ ਅਤੇ ਬੇ ਬੇਸਬਾਲ ਸੀਗਾ, ਤਿੰਨ ਬੰਦੇ ਸੀ ਸਰ।
ਕਿੰਨੇ ਬੰਦੇ ਸੀ?
ਗੱਡੀ 'ਚ ਡਿਜ਼ਾਇਰ।
ਕਿਹੜੀ ਜਗ੍ਹਾ ਸੀ ਜਿੱਥੇ?
ਭਾਈ ਬਖਤੌਰ ਦੀ ਸਰ,
ਉਹ ਪਿੰਡ ਦੇ ਵਿਚਾਲੇ ਸੀਗੇ ਕਿ ਕਿੱਥੇ ਸੀ?
ਗੁਰਦੁਆਰਾ ਸਾਹਿਬ ਕੋਲੇ ਸਰ।
ਤੇ ਉੱਥੇ ਰਸ਼ ਲੋਕ ਸੀਗੇ, ਉੱਥੇ ਖੜੇ ਸੀ?
ਨਹੀਂ, ਰਸ ਹੈ ਨਹੀਂ ਸਰ, ਉਸ ਤੋਂ ਬਾਅਦ ਹੋਇਆ ਰਸ।
ਇਸ ਤਰ੍ਹਾਂ ਦੇ ਬੰਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਸਰ?
ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਸਰ।
ਇਹ ਲਿਖ ਕੇ ਲਾਏ।
ਫਿਰ ਇਹਦਾ ਪਿਓ ਸਰ ਬੋਲ ਰਿਹਾ ਪੁਲਿਸ ਨੂੰ, ਕਹਿੰਦਾ ਅਸੀਂ ਹਫ਼ਤੇ ਦਾ ਵੀਹ ਹਜ਼ਾਰ ਪੁਲਿਸ ਨੂੰ ਦਿੰਦੇ ਹਾਂ, ਸਾਡਾ ਪੁਲਿਸ ਕੀ ਕਰ ਲੂਗੀ। ਮੈਂ ਸਰ ਇੱਕ ਆਪਣਾ ਪੇਪਰ ਦੇਣਾ ਸੀ ਪੰਜਾਬ ਪੁਲਿਸ ਦਾ, ਅਤੇ ਮੇਰਾ ਤਾਂ ਸਰ ਉਹਨੇ ਸਾਰਾ ਖਤਮ ਕਰਤਾ ਸਭ ਜੀ, ਟੀਚਰ ਹੀ ਖਤਮ ਕਰਤਾ ਉਹਨੇ।
ਪੰਜਾਬ ਪੁਲਿਸ ਦਾ ਪੇਪਰ ਦੇਣਾ ਸੀ।
ਹਾਂਜੀ ਹਾਂਜੀ ਸਰ।
ਇਹ ਜਿਹੜੀ ਇੱਕ ਵੀਡੀਓ ਪਾਈ ਸੀ ਰੋਂਦਾ ਹੋਇਆ ਇੱਕ ਬੱਚੀ ਦਾ ਬਾਪ।
ਉਸ ਤੋਂ ਬਾਅਦ ਸਰ ਇਹਨਾਂ ਨੇ ਫਾਇਰ ਕੀਤੇ ਸਰ, ਅਤੇ ਪੰਜਾਬ ਪੁਲਿਸ ਕਹਿੰਦੀ ਵੀ ਫਾਇਰ ਕੀਤੇ ਨਹੀਂ ਸਰ।
ਅੱਛਾ ਜੀ।
ਉਹ ਸਾਡੇ ਕੋਲ ਵੀਡੀਓ ਹੈਗੀ ਉਹਦੀ, ਉਹੀ ਕੱਪੜੇ ਪਾਏ ਸਰ, ਉਹੀ ਫਾਇਰ ਕੀਤੇ ਉਹਨਾਂ ਨੇ, ਅਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਰ ਵੀਡੀਓ।
ਹੂੰ ਹੂੰ ਅੱਛਾ, ਹੁਣ ਮੰਗ ਕੀ ਹੈ ਤੁਹਾਡੀ ਹੁਣ?
ਮੰਗ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜ ਦੀ ਸੇਵਾ ਕੀਤੀ ਸਰ, ਬਾਰਡਰਾਂ 'ਤੇ ਲੜੇ। ਉਸ ਤੋਂ ਬਾਅਦ ਸਰ ਨਸ਼ੇ ਦੇ ਵਿਰੁੱਧ ਪਿੰਡ ਵਾਸਤੇ ਲੜੇ ਸਰ, ਫਰੰਟ ਲਾਈਨ 'ਤੇ ਆ ਕੇ ਲੜਦੇ ਰਹੇ ਹਾਂ ਅਤੇ ਇਸ ਤੋਂ ਬਾਅਦ ਵੀ ਸਰ ਚੜ੍ਹਦੀ ਕਲਾ 'ਚ ਆ, ਲੜਦੇ ਰਹਾਂਗੇ।
ਸਰ, ਯੁੱਧ ਨਸ਼ਾ ਵਿਰੁੱਧ ਜਿਹੜੀ ਸਰਕਾਰ
ਠੀਕ ਹੈ।
ਇਕੱਠੇ ਕਰਦੀ ਆਪਾਂ, ਹਾਂ, ਇਕੱਠੇ ਕਰ ਲੈਂਦੇ ਆਪਾਂ।
ਸਰ ਜੀ, ਮੇਰਾ ਨਾਂ ਰਣਵੀਰ ਸਿੰਘ ਹੈ, ਇੱਕ ਸਰਵਿਸਮੈਨ ਆ।
ਹੂੰ।
ਮੈਂ ਦੋ ਹਜ਼ਾਰ ਤੇਈ ਦੇ ਵਿੱਚ ਇਕੱਤੀ ਜੁਲਾਈ ਨੂੰ ਪਿਲਸਣ ਆਇਆ ਸੀਗਾ। ਉਦੋਂ ਸਾਡੇ ਪਿੰਡ ਜਿਹੜਾ ਚਿੱਟਾ ਹੈਗਾ ਜ਼ੋਰਾਂ 'ਤੇ ਸੀਗਾ ਅਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸ਼ੇ ਦੇ ਵਿਰੁੱਧ, ਅਤੇ ਚਾਲੀ ਕੁ ਬੰਦਿਆਂ ਦੀ ਅਸੀਂ ਕਮੇਟੀ ਬਣਾਈ ਸਾਹਿਬ।
ਹੂੰ।
ਅਸੀਂ ਇਹ ਪੰਦਰਾਂ ਕੁ ਦਿਨਾਂ ਦੇ ਵਿੱਚ ਪਿੰਡ 'ਚੋਂ ਖਤਮ ਕਰਤਾ ਚਿੱਟਾ। ਉਦੋਂ ਜਿਨ੍ਹਾਂ ਨੇ ਮੇਰੀਆਂ ਲੱਤਾਂ ਤੋੜੀਆਂ, ਉਹ ਜਦੋਂ ਕਮੇਟੀ ਬਣੀ ਸਰ, ਉਹਨਾਂ ਦੇ ਉੱਤੇ ਪਰਚਾ ਹੋਇਆ, ਡਰੱਗ ਮਨੀ ਫੜੀ ਗਈ। ਕਿਉਂ ਇਹ ਜਿਹੜੇ ਬੰਦੇ ਆ ਸਰ, ਕੁਲਦੀਪ ਸਿੰਘ ਕਾਲਾ ਉਰਫ ਰੇਸ਼ਮ ਸਿੰਘ, ਪਿਤਾ ਦਾ ਨਾਂ ਰੇਸ਼ਮ ਸਿੰਘ, ਇਹ ਚਿੱਟਾ ਖਾਂਦਾ ਵੀ ਹੈ, ਵੇਚਦਾ ਵੀ ਹੈ। ਇਹਦਾ ਪੁਲਿਸ ਦੇ ਨਾਲ ਸੰਪਰਕ ਹੈਗਾ, ਪੁਲਿਸ ਹੀ ਵਿਕਾਉਂਦੀ ਹੈ ਤੋਂ ਇਹਨੂੰ ਕੋਈ ਪੁਲਿਸ ਵਾਲਾ ਨਹੀਂ ਫੜਦਾ। ਇਹ ਬੰਦੇ ਦਾ ਕੰਮ ਕੀ ਹੈ? ਇਹ ਬੰਦੇ ਨੇ ਪਿੰਡ ਦੇ ਵੀਹ ਪੱਚੀ ਨੌਜਵਾਨ ਗਾਲ ਛੱਡੇ ਅੱਗੇ, ਉਹਨਾਂ ਤੋਂ ਸਪਲਾਈ ਕਰਾਉਂਦਾ ਹੈਗਾ। ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜਾਂਦੇ ਹੈਗੇ। ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰ ਵੀ ਚੁੱਕੇ ਹੈ। ਅਤੇ ਉਸ ਤੋਂ ਬਾਅਦ ਸਰ ਜਦੋਂ ਪਰਚਾ ਪੈ ਗਿਆ, ਰੰਜਿਸ਼ ਰੱਖਣ ਲੱਗ ਗਏ ਮੇਰੇ ਨਾਲ। ਅਤੇ ਉਸ ਤੋਂ ਬਾਅਦ ਇਹਨੇ ਗੁਰਦੁਆਰਾ ਸਾਹਿਬ ਸਹੁੰ ਖਾਧੀ ਵੀ ਮੇਰੀ, ਕਹਿੰਦਾ ਨਾ ਮੈਂ ਕਿਸੇ 'ਤੇ ਵਾਰ ਕਰੂੰਗਾ ਅਤੇ ਨਾ ਤੁਸੀਂ ਕਰਿਓ। ਕਮੇਟੀ ਸਰ ਇੱਥੇ ਕੋਈ ਘੁੰਮਣ ਕਾਂਡ ਹੋਇਆ ਸੀਗਾ, ਕਮੇਟੀ ਟੁੱਟ ਗਈ ਘੁੰਮਣ ਦੀ ਕਮੇਟੀ ਤੋਂ ਬੰਦਾ ਮਰ ਗਿਆ ਸੀਗਾ। ਅਤੇ ਉਹ ਜਦੋਂ ਕਮੇਟੀ ਟੁੱਟੀ ਸਰ, ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ 'ਚ ਲੱਗ ਗਿਆ, ਮੈਂ ਜੋਬ ਕਰਨ ਲੱਗ ਗਿਆ।
ਸਵਾਲ ਪੁੱਛ ਲੈ ਵੀ ਸ਼ਾਰਟ ਕਰ ਸ਼ਾਰਟ ਕਰ ਲੈ
ਜੋਬ ਤੋਂ ਬਾਅਦ ਸਰ ਮੈਂ ਆਪਦੇ ਖੇਤ, ਖੇਤੋਂ ਘਰੇ, ਅਤੇ ਇਕੱਤੀ ਤਰੀਕ ਨੂੰ ਸਰ ਮੈਂ
ਵੀ ਇਹਨਾਂ ਨੂੰ ਕਹਿ ਵੀ ਸਵਾਲ ਪੁੱਛ ਲਾ, ਸ਼ਾਰਟ ਚ ਕਰਨਾ ਵੀ।
ਖੇਤੋਂ ਆ ਰਿਹਾ ਸੀਗਾ। ਖੇਤ ਮੈਂ ਕੋਈ ਜਾਲ ਪਾਇਆ ਸੀਗਾ ਤੋਰੀਆਂ ਦਾ ਅਤੇ ਨਾਲ ਮੇਰੇ ਦਿਹਾੜੀਆ ਸੀਗਾ ਸਰ। ਇਹਨਾਂ ਬੰਦਿਆਂ ਨੇ ਪਹਿਲਾਂ ਮੇਰੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ।
ਹੁਣ ਕੀ ਹੁਣ ਕੀ ਘਟਨਾ ਹੋਈ ਇਹਨਾਂ ਨਾਲ?
ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ ਚਾਲੀ ਕੁ ਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਤੋਂ ਮੈਂ ਭੱਜਿਆ ਅਤੇ ਮੇਰੇ ਲੱਤਾਂ ਤੋੜਤੀਆਂ ਸਰ ਕੁਹਾੜੀਆਂ ਦੇ ਨਾਲ, ਅਤੇ ਰਾੜ ਸੀਗੇ ਸਰ ਅਤੇ ਬੇ ਬੇਸਬਾਲ ਸੀਗਾ, ਤਿੰਨ ਬੰਦੇ ਸੀ ਸਰ।
ਕਿੰਨੇ ਬੰਦੇ ਸੀ?
ਗੱਡੀ ਸੀ ਡਿਜ਼ਾਇਰ।
ਕਿਹੜੀ ਜਗ੍ਹਾ ਸੀ ਜਿੱਥੇ?
ਭਾਈ ਬਖਤੌਰ ਦੀ ਸਰ,
ਉਹ ਪਿੰਡ ਦੇ ਵਿਚਾਲੇ ਸੀਗੇ ਕਿ ਕਿੱਥੇ ਸੀ?
ਗੁਰਦੁਆਰਾ ਸਾਹਿਬ ਕੋਲੇ ਸਰ।
ਤੇ ਉੱਥੇ ਰਸ਼ ਲੋਕ ਸੀਗੇ, ਉੱਥੇ ਖੜੇ ਸੀ?
ਨਹੀਂ, ਰਸ ਹੈ ਨਹੀਂ ਸਰ, ਉਸ ਤੋਂ ਬਾਅਦ ਹੋਇਆ ਰਸ।
ਇਸ ਤਰ੍ਹਾਂ ਦੇ ਬੰਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਸਰ?
ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਸਰ।
ਇਹ ਲਿਖ ਕੇ ਲਾਇਆ।
ਫਿਰ ਇਹਦਾ ਪਿਓ ਸਰ ਬੋਲ ਰਿਹਾ ਪੁਲਿਸ ਨੂੰ, ਕਹਿੰਦਾ ਅਸੀਂ ਹਫ਼ਤੇ ਦਾ ਵੀਹ ਹਜ਼ਾਰ ਪੁਲਿਸ ਨੂੰ ਦਿੰਦੇ ਆ, ਸਾਡਾ ਪੁਲਿਸ ਕੀ ਕਰ ਲੂਗੀ। ਮੈਂ ਸਰ ਇੱਕ ਆਪਣਾ ਪੇਪਰ ਦੇਣਾ ਸੀ ਪੰਜਾਬ ਪੁਲਿਸ ਦਾ, ਤੇ ਮੇਰਾ ਤਾਂ ਇਹ ਸਰ ਉਹਨੇ ਸਾਰਾ ਖਤਮ ਕਰਤਾ ਸਭ ਜੀ, ਟੀਚਰ ਹੀ ਖਤਮ ਕਰਤਾ ਉਹਨੇ।
ਪੰਜਾਬ ਪੁਲਿਸ ਦਾ ਪੇਪਰ ਦੇਣਾ ਸੀ।
ਹਾਂਜੀ ਹਾਂਜੀ ਸਰ।
ਤੇ ਇਹ ਜਿਹੜੀ ਇੱਕ ਵੀਡੀਓ ਪਾਈ ਸੀ ਰੋਂਦਾ ਹੋਇਆ ਇੱਕ ਬੱਚੀ ਦਾ ਬਾਪ।
ਉਸ ਤੋਂ ਬਾਅਦ ਸਰ ਇਹਨਾਂ ਨੇ ਫਾਇਰ ਕੀਤੇ ਸਰ, ਤੇ ਪੰਜਾਬ ਪੁਲਿਸ ਕਹਿੰਦੀ ਵੀ ਫਾਇਰ ਕੀਤੇ ਨਹੀਂ ਸਰ।
ਅੱਛਾ।
ਉਹ ਸਾਡੇ ਕੋਲ ਵੀਡੀਓ ਹੈਗੀ ਉਹਦੀ, ਉਹੀ ਕੱਪੜੇ ਪਾਏ ਸਰ, ਉਹੀ ਫਾਇਰ ਕੀਤੇ ਉਹਨਾਂ ਨੇ, ਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਰ ਵੀਡੀਓ।
ਹਾਂ। ਹੂੰ। ਅੱਛਾ। ਹੂੰ। ਹੁਣ ਮੰਗ ਕੀ ਹੈ ਤੁਹਾਡੀ ਹੁਣ?
ਮੰਗ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜ ਦੀ ਸੇਵਾ ਕੀਤੀ ਸਰ, ਬਾਰਡਰਾਂ 'ਤੇ ਲੜੇ, ਉਸ ਤੋਂ ਬਾਅਦ ਸਰ ਨਸ਼ੇ ਦੇ ਵਿਰੁੱਧ ਪਿੰਡ ਵਾਸਤੇ ਲੜੇ ਸਰ, ਫਰੰਟ ਲਾਈਨ 'ਤੇ ਆ ਕੇ ਲੜਦੇ ਰਹੇ ਹਾਂ, ਅਤੇ ਇਸ ਤੋਂ ਬਾਅਦ ਵੀ ਸਰ ਚੜ੍ਹਦੀ ਕਲਾ 'ਚ ਆ, ਲੜਦੇ ਰਹਾਂਗੇ।
ਹੂੰ। ਹੂੰ। ਹੂੰ।
ਸਰ, ਯੁੱਧ ਨਸ਼ਾ ਵਿਰੁੱਧ ਜਿਹੜੀ ਸਰਕਾਰ।
ਹੂੰ।
ਠੀਕ ਹੈ।